ਅਮਰੀਕਾ ਤੋਂ ਆਈ ਕੁੜੀ ਦੇ ਨਾਲ ਛੇ ਕਰੋੜ ਦੀ ਠੱਗੀ ਮਾਰ ਗਿਆ ਸੁਨਿਆਰਾ। ਤਿੰਨ ਸੌ ਰੁਪਏ ਦੀ ਜਵੈਲਰੀ ਨੂੰ ਅਸਲੀ ਦੱਸ ਕੇ ਛੇ ਕਰੋੜ ਦੇ ਵਿੱਚ ਵੇਚ ਦਿੱਤਾ ਤੇ ਨਕਲੀ ਜਵੈਲਰੀ ਨੂੰ ਦਿੱਖ ਵੀ ਐਸੀ ਦਿੱਤੀ ਕਿ ਆਮ ਇਨਸਾਨ ਦੱਸ ਹੀ ਨਾ ਸਕੇ ਕਿ ਜਵੈਲਰੀ ਅਸਲੀ ਏ ਜਾਂ ਨਕਲੀ। ਦੋ ਸਾਲ ਪਹਿਲਾਂ ਅਮਰੀਕਾ ਦੀ ਚੈਰਿਸ਼ ਜੈਪੁਰ ਦੇ ਵਿੱਚ ਆਈ ਸੀ ਤਾਂ ਉਸਨੇ ਜੈਪੁਰ ਦੀ ਜੌਹਰੀ ਬਾਜ਼ਾਰ ਦੇ ਵਿੱਚੋਂ ਜਵੈਲਰੀ ਖਰੀਦੀ ਤੇ ਉਹ ਵਾਪਸ ਅਮਰੀਕਾ ਚਲੀ ਗਈ। ਉਸਨੇ ਅਪ੍ਰੈਲ ਦੇ ਵਿੱਚ ਹੋਣ ਵਾਲੀ ਐਗਜ਼ੀਬਿਸ਼ਨ ਦੇ ਵਿੱਚ ਜਵੈਲਰੀ ਦਿਖਾਈ ਤਾਂ ਉਸਨੂੰ ਪਤਾ ਲੱਗਿਆ ਕਿ ਜਵੈਲਰੀ ਫੇਕ ਏ। ਇਸ ਤੋਂ ਬਾਅਦ ਚੈਰਿਸ਼ ਵਾਪਸ ਜੈਪੁਰ ਆ ਗਈ। ਜਦ ਉਸਨੇ ਉਸ ਸੁਨਿਆਰੇ ਨੂੰ ਇਸ ਦੀ ਸ਼ਿਕਾਇਤ ਕੀਤੀ ਕਿ ਤੁਹਾਡੇ ਵੱਲੋਂ ਦਿੱਤੀ ਹੋਈ ਜਵੈਲਰੀ ਜਾਅਲੀ ਏ, ਤਾਂ ਦੁਕਾਨ ਮਾਲਕ ਰਜਿੰਦਰਾ ਸੋਨੀ ਅਤੇ ਉਸਦੇ ਪੁੱਤਰ ਗੌਰਵ ਨੇ ਚੈਰਿਸ਼ ਦਾ ਇਹ ਦਾਅਵਾ ਠੁਕਰਾ ਦਿੱਤਾ ਅਤੇ ਉਸ ਦੀ ਕੋਈ ਵੀ ਗੱਲ ਸੁਣਨ ਤੋਂ ਇਨਕਾਰ ਕਰ ਦਿੱਤਾ। ਇਹ ਸਭ ਦੇਖਦਿਆਂ ਫਿਰ ਚੈਰਿਸ਼ ਨੇ ਮਾਨਕ ਚੌਂਕ ਪੁਲਿਸ ਥਾਣੇ ਦੇ ਵਿੱਚ ਅਠਾਰਾਂ ਮਈ ਨੂੰ ਸ਼ਿਕਾਇਤ ਦਰਜ ਕਰਵਾ ਦਿੱਤੀ। ਪਰ ਉਹ ਕਹਿੰਦੇ ਹੁੰਦੇ ਆ ਨਾ ਕਿ ਉਲਟਾ ਚੋਰ ਕੋਤਵਾਲ ਕੋ ਡਾਂਟੇ, ਤਾਂ ਇੱਥੇ ਵੀ ਕੁਝ ਐਸਾ ਹੀ ਹੋਇਆ। ਆਪਣੇ ਆਪ ਨੂੰ ਸਹੀ ਕਹਿਣ ਵਾਲੇ ਸੁਨਿਆਰੇ ਨੇ ਵੀ ਚੈਰਿਸ਼ ਦੇ ਖਿਲਾਫ ਕੰਪਲੇਂਟ ਕਰ ਦਿੱਤੀ ਕਿ ਉਸ ਦੇ ਵੱਲੋਂ ਗਲਤ ਖਬਰ ਫੈਲਾਈ ਜਾ ਰਹੀ ਹੈ ਅਤੇ ਉਸ ਦੇ ਨਾਮ ਨੂੰ ਬਦਨਾਮ ਕੀਤਾ ਜਾ ਰਿਹਾ। ਆਖਿਰ ਦੇ ਵਿੱਚ ਗੱਲ ਹੱਥੋਂ ਜਾਂਦੀ ਦੇਖ ਚੈਰਿਸ਼ ਨੇ ਅੰਬੈਸੀ ਨੂੰ ਅਪੀਲ ਕੀਤੀ ਕਿ ਉਸ ਦੀ ਸਹਾਇਤਾ ਕੀਤੀ ਜਾਵੇ। ਤਾਂ ਫਿਰ ਇਨਵੈਸਟੀਗੇਸ਼ਨ ਸ਼ੁਰੂ ਹੋਈ ਅਤੇ ਇਨਵੈਸਟੀਗੇਸ਼ਨ ਦੇ ਵਿੱਚ ਸੁਨਿਆਰਾ ਝੂਠਾ ਪਾਇਆ ਗਿਆ, ਜਿਸ ਤੋਂ ਬਾਅਦ ਦੋਸ਼ੀ ਅਤੇ ਉਸ ਦਾ ਪੁੱਤਰ ਭੱਜ ਨਿਕਲੇ। ਪਰ ਜਵੈਲਰੀ ਦਾ ਜਾਅਲੀ ਅਥੈਂਟੀਕੇਸ਼ਨ ਸਰਟੀਫਿਕੇਟ ਤਿਆਰ ਕਰਨ ਵਾਲਾ ਨੰਦ ਕਿਸ਼ੋਰ ਪੁਲਿਸ ਨੇ ਫੜ ਲਿਆ। ਪੁਲਿਸ ਦੇ ਅਨੁਸਾਰ ਦੋਸ਼ੀਆਂ ਦੇ ਵੱਲੋਂ ਸੋਨੇ ਦੀ ਪਾਲਿਸ਼ ਕੀਤੀ ਹੋਈ ਸਿਲਵਰ ਦੀ ਜਵੈਲਰੀ ਵਿਦੇਸ਼ੀ ਔਰਤ ਨੂੰ ਛੇ ਕਰੋੜ ਦੇ ਵਿੱਚ ਵੇਚੀ ਗਈ ਅਤੇ ਇੱਥੇ ਹੀ ਬਸ ਨਹੀਂ, ਉਹਨਾਂ ਦੇ ਵੱਲੋਂ ਜਾਅਲੀ ਸਰਟੀਫਿਕੇਟ ਵੀ ਬਣਾਇਆ ਗਿਆ ਤਾਂ ਜੋ ਔਰਤ ਨੂੰ ਵਿਸ਼ਵਾਸ ਹੋ ਸਕੇ ਕਿ ਜਵੈਲਰੀ ਸਹੀ ਹੈ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ। ਜੁੜੇ ਰਹੋ rmb television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।